ਅ ਅੱਜ ਅਮਰਸਰ ਅਧਿਆਪੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਐਸਟਾਫ ਦੇ ਇੰਚਾਰਜ ਮਨਦੀਪ ਮਨਮੀਤ ਸਿੰਘ ਸੰਧੂ ਹੋਣਾ ਨੇ ਇਹ ਦੋ ਬੰਦੇ ਗ੍ਰਫਤਾਰ ਕੀਤੇ ਆ ਜਿਨ੍ਹਾਂ ਕੋਲੋਂ ਚਾਰ ਜਿਹੜੇ ਆ ਗਲੌਕ ਪਿਸਟਲ ਜਿਹੜੇ ਆ ਦੋ ਬਲੈਕ ਕਲਰ ਦੇ ਦੋ ਬ੍ਰਾਊਨ ਕਲਰ ਦੇ ਇਹਨਾਂ ਨੂੰ ਬਰਾਮਦਗੀ ਹੋਈ ਆ ਚਾਰ ਵਿਪਨਾਂ ਦੀ ਇਹ ਇਹਨਾਂ ਦੇ ਜਿਹੜੇ ਬੰਦੇ ਹੈਗੇ ਆ ਇਹਨਾਂ ਦੇ ਨਾਂ ਹੈਗੇ ਆ ਜੀ ਸਰਜੀਤ ਸਿੰਘ ਉਥੇ ਗੁਰਜੀਤ ਸਿੰਘ ਪੁੱਤਰ ਰਵੇਦ ਸਿੰਘ ਅਤੇ ਲਾਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਸ਼ੈਦਪੁਰ ਕਲਾ ਥਾਣਾ ਪਿੰਡੀ ਸੇਤਾ ਇਹਨਾਂ ਚੋਂ ਕੋਲੋਂ ਜਿਹੜੇ ਹੈਗੇ ਆ ਵਿਪਨ ਬਰਾਮਦ ਹੋਏ ਆ ਇਹ ਮੋਢਲੀ ਪੁੱਛਕੇਸ ਦੇ ਵਿੱਚ ਇਹ ਗੱਲ ਆਈ ਹੈਗੀ ਆ ਵੀ ਇਹ ਵਾਪ ਵਿਪਨ ਜਿਹੜੇ ਇਹਨਾਂ ਨੇ ਇਹ ਇਥੋਂ ਪਾਕਿਸਤਾਨ ਤੋਂ ਜਿਹੜੀ ਹੈਗੀ ਡਿਲੀਵਰੀ ਇਹਨਾਂ ਨੇ ਮਂਗਾਈ ਹੈਗੀ ਆ ਉਹ ਕਿਦੇ ਥਰੂ ਮੰਗਾਈ ਹੈ ਕਿਉਂਕਿ ਇਹ ਜਿੱਥੇ ਵੀ ਇਹਨਾਂ ਨੂੰ ਡਿਲੀਵਰੀ ਇੱਕ ਜਗ੍ਹਾ ਰੱਖੀ ਸੀਗੀ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਉੱਥੋਂ ਇਹ ਚੱਕ ਕੇ ਜਦੋਂ ਰਾਹ ਚ ਆ ਰਹੇ ਸੀਗੇ ਤੇ ਇਹ ਸਾਡੇ ਕਾਬੂ ਆ ਗਏ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 219 ਡੇਟਡ 29 19 ਅੰਡਰ ਸੈਕਸ਼ਨ 25 27 55 59 ਆਰਮ ਜੈਕਟ ਤਹਿਤ ਜਿਹੜਾ ਇਹ ਦਰਜ ਕੀਤਾ ਗਿਆ ਹਾਂ ਇੱਕ ਘੰਟੇ ਦੇ ਵਿੱਚ ਇਹ ਬਾਕੀ ਇਹਨਾਂ ਨੂੰ ਮਾਨਯੋਗ ਦਾਅਵਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਸਰ ਮਾਨ ਲੈ ਕੇ ਤੇ ਇਹਨਾਂ ਦੀ ਜਿਹੜੀ ਕੁੱਝ ਗਿਛ ਕੀਤੀ ਜਾਊਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਪਹਿਲਾਂ ਹੋਰ ਵੈਪਨ ਜਾਂ ਕੋਈ ਹੋਰ ਚੀਜ਼ ਜਿਹੜੀ ਲੈ ਕੇ ਕਾਂ ਕਿਸ ਨੂੰ ਦਿੱਤੀ ਜਾਂ ਸਮਗਲਿੰਗ ਕੀਤੀ ਹੈਗੀ ਆ ਉਹਦੇ ਬਾਰੇ ਜਿਹੜਾ ਹੈਗਾ ਉਹ ਢгай ਨਾ ਪੁੱਛ ਕੇ ਚ ਕੀਤੀ ਜਾ ਰਹੀ ਹੈ ਸਰ ਜੀ ਉਮਰ ਕਿੰਨੀ ਹੈ ਤੇ ਪਹਿਲਾਂ ਕੋਈ ਇਹਨਾਂ ਦਾ ਕੋਈ ਰਿਕਾਰਡ ਹੈ ਮੇਰਾ ਰਿਕਾਰਡ ਹੈ ਇਹਨਾਂ ਦਾ ਕ੍ਰਿਮੀਨਲ ਜਨਰਲ ਰਿਕਾਰਡ ਹੋਰ ਨਹੀਂ ਹੈਗਾ ਕਿਛੇ ਇਹਨਾਂ ਦੇ ਜਿਹੜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਕਿਉਂਕਿ ਦੇਖੋ ਜਿਹੜੇ ਇਸ ਇਸ ਕਰਾਉਣ ਦੇ ਕੰਮ ਕਰਨ ਵਾਲੇ ਬੰਦੇ ਹੈਗੇ ਆ ਉਹ ਅੱਜਕੱਲ ਜਿਹੜੀ ਇਹ ਨਵੀਂ ਮਾਡਲ ਸਪੰਡੀ ਚੱਲੀ ਆ ਉਹ ਨਿਊ ਕਾਮਰਸ ਨੂੰ ਵੀ ਜਿਹੜਾ ਹੈਗਾ ਇਹ ਲਾਲਚ ਦੇ ਕੇ ਕੰਮ ਕਰਾ ਰਹੇ ਆ ਇਸ ਕਰਕੇ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈਗਾ ਉਹ ਕੋਈ ਮੁਕਤਮਾ ਦਰਜ ਨਹੀਂ ਬਿਲਕੁਲ ਸਾਫ਼ ਹੈਗਾ ਜੀ। ਸਰ ਇਹ ਕਿੰਨੇ ਦਿਨ ਤੋਂ ਨਸ਼ੇ ਦਾ ਜਿਹੜਾ ਕੰਮ ਕਰ ਰਹੇ ਸੀ ਉੱਥੋਂ ਲੈ ਕੇ ਆਉਂਦੇ ਨੇ। ਨਹੀਂ ਨਸ਼ੇ ਦਾ ਤਾਂ ਨਹੀਂ ਜੀ ਇਹ ਵੈਪਨ ਜਿਹੜੇ ਹੈਗੇ ਆ ਫੜੇ ਸੀ। ਨਹੀਂ ਸਰ ਤੁਸੀਂ ਕਹਿ ਰਹੇ ਨੇ ਆਹ ਤਾਰੀ ਸਾਈਡ ਜਾ ਰਹੇ ਤੁਸੀਂ ਪਾਕਿਸਤਾਨ ਤੋਂ ਵੀ ਮੰਗਵਾਇਆ ਸੀ। ਇਹ ਇਹ ਹੀ ਇਹ ਹੀ ਜਿਹੜੇ ਵੈਪਨ ਹੈਗੇ ਆ ਜੀ ਇਹ ਵੈਪਨ 17ਾਂ ਦੀ 17ਾਂ ਦੀ ਜਿਹੜੀ ਸਮਗਲਿੰਗ ਇਹ ਕਰ ਰਹੇ ਸੀਗੇ ਤੇ ਇਹ ਵੈਪਨ ਜਿਹੜੇ ਇਹਨਾਂ ਨੇ ਮੰਗਾਈ ਹੈਗੇ ਆ ਉਹ ਇਹਨਾਂ ਨੂੰ ਫਰਦਰ ਪੁੱਛਗੇ ਸੀ ਇਹਨਾਂ ਦੀ ਜੁੱਤੀ ਜਾਰੀ ਹੈ। ਸਰ ਅਜਾ ਜੀ ਕੁਮਾਰ ਕਿੰਦੀ ਹੈ? ਇਹਨਾਂ ਦੇ 25 ਤੋਂ 30 ਸਾਲ ਦੇ ਵਿੱਚ ਵਿੱਚ ਉਮਰ ਆ ਜੀ ਇਹਨਾਂ ਦੀ ਕਾਮਕਾਰੀ ਕਰਦੇ ਆ ਕਾਮਕਾਰ ਕੋਈ ਨਹੀਂ ਸੀ ਵਿਹਲੇ ਆ ਸਰ ਇਹ ਜਾਰੀ ਸੀ ਇਹ ਢਾਹੇ ਸਾਈਡ ਜਾਂ ਉਧਰੋਂ ਲੈ ਕੇ ਇਸ ਕੋਲ ਆ ਰਹੇ ਨਹੀਂ ਜੀ ਉਧਰੋਂ ਲੈ ਕੇ ਆ ਰਹੇ ਸੀ ਸਰ ਇਸ ਤੋਂ ਪਹਿਲਾਂ ਇਹਨਾਂ ਨੇ ਮੰਗਵਾਏ ਆ ਜੀ ਉਹ ਅਜੇ ਪੁੱਛ ਕੇ ਜਾਰੀ ਹੈ ਜੀ ਉਹ ਅਸੀਂ ਪੁਲਿਸ ਮਾਨ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛ ਕੇ ਕਰਾਂਗੇ ਕਿ ਇਸ ਤੋਂ ਪਹਿਲਾਂ ਇਹ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਆ ਮੰਗਵਾ ਕੇ ਤੇ ਅੱਗੇ ਕਿਸ ਨੂੰ ਦੇ ਚੁੱਕੇ ਸੀ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਜੰਦਨੀ ਚਾਹੀ ਮੈਸੇਜ ਹੋਣਾ ਚਾਹੀ ਧਿਆਨ ਸਮਗਲਿੰਗ ਹੋਵੇ ਉਹ ਦੇਖਿਆ ਗਿਆ ਕਿ ਉਹ ਜਿਹੜੇ ਕਿ ਲਾਲਚ ਵਿੱਚ ਆ ਕੇ ਕੰਮ ਕਰਦੇ ਨੇ ਬੜੀ ਵੱਡੀ ਚੀਜ਼ ਦਾ ਵਿੱਚ ਬਿਲਕੁਲ ਜੀ ਤੇ ਤੁਹਾਡੀ ਗੱਲ ਠੀਕ ਆ ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਪੈ ਰਿਹਾ ਭਾਵੇਂ ਉਹ ਆਰਮਸ ਦੀ ਸਮਗਲਿੰਗ ਆ ਭਾਵੇਂ ਉਹ ਨਸ਼ੇ ਦੀ ਸਮਗਲਿੰਗ ਹੈਗੀ ਆ ਉਹਦੇ ਵਿੱਚ ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਕੋਈ ਵੀ ਬੰਦੇ ਜਿਹੜੇ ਇਹਨਾਂ ਤੋਂ ਕੰਮ ਕਰਾ ਰਹੇ ਆ ਉਹ ਨਵੇਂ ਬੰਦੇ ਨੂੰ ਟਾਰਗੇਟ ਕਰਦੇ ਆ ਨਵਾਂ ਬੰਦਾ ਆਪਣੇ ਲਈ ਖੜਾ ਕਰਦੇ ਆ ਔਰ ਇਹਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਉਂਦੇ ਹੈਗੇ ਆ ਤੇ ਇਹਨਾਂ ਦੇ ਜਿਹੜੇ ਅੱਗੇ ਕੀ ਰਿਜ਼ਲਟ ਹੈਗਾ ਉਹ ਇਹਨੂੰ ਨਹੀਂ ਪਤਾ ਹੁੰਦੇ ਤੇ ਉਹ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਹਾਂ ਜੀ ਵੀ ਮੈਂ ਤਾਂ ਆਪ ਜੀ ਦੇ ਦਰਿਅੇ ਇਹੀ ਕਹੂੰਗਾ ਵੀ ਨੌਜਵਾਨਾਂ ਨੂੰ ਜਿਹੜਾ ਥੋੜੇ ਪੈਸੇ ਪਿੱਛੇ ਜਿਹੜਾ ਹੈਗਾ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਇਹਨਾਂ ਨੇ ਕਿ ਵੇਚਣੇ ਹੀ ਆ ਕਿ ਇਹ ਵਾਰਦਾਤ ਲਈ ਮੰਗਾਈ ਉਹ ਅਜੇ ਫਰਦਰ ਪੁੱਛਗੀ ਚੱਲ ਰਹੀ ਹੈ ਜੀ ਵੀ ਇਹਨਾਂ ਨੇ ਕਿਸੇ ਨੂੰ ਦੇਣੇ ਸੀ ਇੱਕ-ਇੱਕ ਕਰਕੇ ਦੇਣੇ ਸੀ ਕਿ ਇਕੱਠੇ ਦੇਣੇ ਸੀਗੇ